ਹੈਲੋ ਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਾਡੇ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਔਰ ਅੱਜ ਹੈਗਾ ਹੈ ਮੰਗਲਵਾਰ, ਟਿਊਜ਼ਡੇ, ਔਰ ਸਵੇਰ ਦਾ ਟਾਈਮ ਹੈਗਾ ਹੈ। ਬੱਚੇ ਸਾਰੇ ਸਕੂਲ ਜਾ ਚੁੱਕੇ ਨੇ ਔਰ ਮੈਂ ਸਾਰਾ ਘਰ ਵੀ ਆਰਡਰ ਕਰ ਲਿਆ। ਹੁਣ ਮੈਂ ਲੱਗੀ ਆ ਸਾਗ ਨੂੰ ਤੜਕਾ ਲਾਉਣ, ਦੁਪਹਿਰ ਦਾ ਖਾਣਾ ਬਣਾਵਾਂਗੀ। ਔਰ ਬਹੁਤ ਜ਼ਿਆਦਾ ਠੰਡ ਹੈਗੀ ਇੱਥੇ, ਮਾਈਨਸ ਤਿੰਨ ਟੈਂਪਰੇਚਰ ਹੈ, ਕਾਫੀ ਜ਼ਿਆਦਾ ਠੰਡ ਆ। ਬੱਚੇ ਪੂਰੀ ਧੁੰਦ ਹੀ ਧੁੰਦ ਪਈ ਹੋਈ ਹੈ ਬਾਹਰ ਦੂਰ ਦੂਰ ਤੱਕ। ਉਹ ਸਾਹਮਣੇ ਅਗਮ ਦਾ ਸਕੂਲ ਆ, ਪਰ ਅੱਜ ਦਿਖਦਾ ਨਹੀਂ ਪਿਆ ਤੇ ਧੁੰਦ ਹੀ ਧੁੰਦ। ਮੈਂ ਹੁਣ ਲਾਉਣ ਲੱਗੀ ਆ ਸਾਗ ਨੂੰ ਤੜਕਾ ਔਰ ਮੈਂ ਫਰਾਈ ਪੈਨ ਲੈ ਲਿਆ ਤੇ ਵਿੱਚ ਆਇਲ ਪਾ ਲਿਆ, ਥੋੜੀ ਜਿਹੀ ਹਿੰਗ ਪਾ ਦਾਂਗੀ। ਸਾਗ ਨੂੰ ਤੜਕਾ ਲਾਉਣਾ ਤੇ ਮੈਂ ਕਹਿੰਦਾ ਸਾ ਸਾਰਿਆਂ ਨੂੰ ਹੀ ਆਉਂਦਾ, ਸਿੰਪਲ ਹੀ। ਤੇ ਇਹ ਸਾਗ ਸਾਡੇ ਗੁਆਂਢੀਆਂ ਘਰੋਂ ਆਇਆ ਕੱਲ ਦਾ, ਔਰ ਕੱਲ ਦਾ ਅਸੀਂ ਖਾਦਾ ਨਹੀਂ ਸੀਗਾ। ਅੱਜ ਇਹਦੇ ਵਿੱਚ ਮੈਂ ਅਦਰਕ ਲਸਣ ਜ਼ਿਆਦਾ ਪਾ ਕੇ, ਕਿਉਂਕਿ ਉਹ ਥੋੜਾ ਖਾਂਦੇ ਆ, ਉਹ ਮੇਰੀਆਂ ਛੋਟੀਆਂ ਭੈਣਾਂ ਵਰਗੀ ਆ ਉਹ। ਔਰ ਕਦੀ ਕਦੀ ਅਸੀਂ ਇੱਕ ਦੂਜੇ ਨੂੰ ਚੀਜ਼ ਦਿੰਨੇ ਆ ਦੂਸਰੇ ਹੱਥ ਦਾ, ਕਈ ਵਾਰੀ ਬਣਿਆ ਸਬਜ਼ੀ ਟੇਸਟੀ ਲੱਗਦੀ। ਹੁਣ ਮੈਂ ਲਸਣ ਪਾਤਾ ਵਿੱਚ ਔਰ ਇਹਨੂੰ ਥੋੜਾ ਜਿਹਾ ਭੁੰਨਾਂਗੀ ਮੈਂ, ਔਰ ਫਿਰ ਬਾਅਦ ਵਿੱਚ ਪਾਵਾਂਗੀ ਪਿਆਜ਼। ਪਹਿਲੇ ਲਸਣ ਥੋੜਾ ਜਿਹਾ ਭੁੱਜ ਜਾਵੇ, ਫਿਰ ਬਾਅਦ ਚ ਪਿਆਜ਼ ਪਾਵਾਂਗੀ ਵਿੱਚ। ਕਈ ਸਾਗ ਵਿੱਚ ਟਮਾਟਰ ਪਾਉਂਦੇ ਨੇ ਔਰ ਕਈ ਨਹੀਂ ਪਾਉਂਦੇ, ਪਰ ਮੈਂ ਥੋੜਾ ਅੱਧਾ ਟਮਾਟਰ ਪਾ ਲਾਂਗੀ। ਸਾਗ ਦਾ ਜਿਹੜਾ ਉਹ ਖੱਟਾ ਵਾਲਾ ਟੇਸਟ ਨਹੀਂ ਵਧੀਆ ਲੱਗਦਾ, ਤੇ ਕਰਾਰਾ ਵਾਲਾ ਹਰੀ ਮਿਰਚ ਦਾ ਤੜਕਾ, ਅਦਰਕ ਲਸਣ ਦਾ ਤੜਕਾ ਜ਼ਿਆਦਾ ਵਧੀਆ ਲੱਗਦਾ। ਸੋ ਇਸ ਲਈ ਮੈਂ ਥੋੜਾ ਅੱਧਾ ਟਮਾਟਰ ਪਾਵਾਂਗੀ, ਪੂਰਾ ਟਮਾਟਰ ਨਹੀਂ। ਔਰ ਜੈਸਮੀਨ ਦੀ ਮੰਮੀ ਬਾਰੇ ਮੈਂ ਕੁਛ, ਜਤਿੰਦਰ ਜਿਹੜੀ ਮੇਰੀ ਛੋਟੀਆਂ ਭੈਣਾਂ ਵਰਗੀ ਆ, ਔਰ ਉਹਦੇ ਬਾਰੇ ਮੈਂ ਕੁਝ ਕਹਿਣਾ ਚਾਹਾਂਗੀ ਕਿ ਜਦੋਂ ਮੈਂ ਆਪਣਾ ਲਾਇਸੈਂਸ ਕਰਦੀ ਪਈ ਸੀਗੀ ਗੱਡੀ ਦਾ, ਇੱਥੇ ਜਰਮਨ 'ਚ ਕਾਫੀ ਔਖਾ ਹੈਗਾ, ਥਿਊਰੀ ਬੜੀ ਔਖੀ ਆ, ਪ੍ਰੈਕਟੀਕਲ ਕਾਫੀ ਔਖਾ ਵਾ ਔਰ ਕਾਫੀ ਤੁਹਾਨੂੰ ਪ੍ਰੋਬਲਮਸ ਆਉਂਦੀਆਂ ਨੇ। ਔਰ ਉਹਨੇ ਮੈਨੂੰ ਇੰਨਾ ਐਪਰੀਸ਼ੀਏਟ ਕੀਤਾ, ਇੰਨਾ ਐਪਰੀਸ਼ੀਏਟ ਕੀਤਾ ਕਿ ਦੀਦੀ ਤੁਸੀਂ ਕਰ ਸਕਦੇ ਹੋ, ਔਰ ਮੇਰਾ ਹੌਸਲਾ ਵਧਾਇਆ ਉਹਨੇ। ਤੇ ਬਾਅਦ ਵਿੱਚ ਮੈਂ ਜਦੋਂ ਕਰ ਲਿਆ, ਉਸ ਤੋਂ ਬਾਅਦ ਵਿੱਚ ਵੀ ਪੂਰੇ ਪ੍ਰਾਊਡਲੀ ਉਹਨੇ ਸਾਰਿਆਂ ਨੂੰ ਦੱਸਿਆ। ਲਾਈਫ 'ਚ ਪਹਿਲਾ ਜਨਾਨੀ ਇਦਾਂ ਦੀ ਦੇਖੀ ਆ, ਨਹੀਂ ਤੇ ਜਨਾਨੀ ਨੂੰ ਜਨਾਨੀ ਤੋਂ ਬਹੁਤ ਈਰਖਾ ਹੁੰਦੀ ਹੈ ਨਾ, ਲੈ ਇਹਨੇ ਕਿੱਦਾਂ ਕਰ ਲਿਆ, ਜੋ ਵੀ ਹੁੰਦਾ ਨਾ, ਮੈਨੂੰ ਨਹੀਂ ਪਤਾ। ਤੇ ਪਰ ਮੈਂ ਪਹਿਲੀ ਆਪਣੀ ਲਾਈਫ 'ਚ ਇਦਾਂ ਦੀ ਜਨਾਨੀ ਦੇਖੀ ਹੈ, ਇਦਾਂ ਦੀ ਕੁੜੀ ਦੇਖੀ ਹੈ ਕਿ ਜਿਹਨੂੰ ਖੁਸ਼ੀ ਹੋਈ ਮੈਂ ਕੀਤਾ, ਪਰ ਉਹਨੂੰ ਮੇਰੇ ਤੋਂ ਜ਼ਿਆਦਾ ਖੁਸ਼ੀ ਹੋਈ ਕਿ ਦੀਦੀ ਨੇ ਕਰ ਲਿਆ। ਔਰ ਸਾਰਿਆਂ ਨੂੰ ਕੋਈ ਭੈਣ ਭਰਾ ਤੁਹਾਨੂੰ ਥੋੜੀ ਹੱਲਾਸ਼ੇਰੀ ਦੇ ਦੇ ਨਾ, ਤੇ ਫਿਰ ਆਪਾਂ ਹਰ ਇੱਕ ਮੁਸੀਬਤ ਨਾਲ ਲੜ ਜਾਂਦੇ ਆ, ਕਿੰਨੀ ਵੀ ਕੋਈ ਅੱਗੇ ਵੱਡੀ ਹੋਵੇ। ਤੇ ਮੈਂ thank you ਕਹਿਣਾ ਚਾਹਾਂਗੀ ਜੈਸਮੀਨ ਦੀ ਮੰਮੀ ਨੂੰ। ਔਰ ਇਦਾਂ ਦੇ ਇਨਸਾਨ ਬਹੁਤ ਘੱਟ ਮਿਲਦੇ ਨੇ, ਬਹੁਤ ਘੱਟ ਨੇ, ਪਰ ਹੈਗੇ ਨੇ, ਤੇ ਤਾਂ ਹੀ ਦੁਨੀਆ ਖੜੀ ਆ, ਨਹੀਂ ਤਾਂ ਹੁਣ ਤੱਕ ਦੁਨੀਆ ਖਤਮ ਹੋ ਜਾਂਦੀ ਅਗਰ। ਤੇ ਇਹ ਆ ਵੀ ਕਿਸੇ ਤਰ੍ਹਾਂ ਦੀ ਜੈਲਸ ਨਹੀਂ ਹੈਗੀ। ਕਿਸੇ ਨੂੰ ਕੋਈ ਪ੍ਰੋਬਲਮ ਹੋ ਜੇ ਤੇ ਮੈਂ ਉਹਦੀ ਅੱਖਾਂ 'ਚ ਪਾਣੀ ਦੇਖਿਆ ਕਿ ਉਹ ਸੱਚੀ ਹਰ ਕੋਈ ਬੰਦਾ ਆਪਣੇ ਇਨਸਾਨ ਲਈ ਜ਼ਿਆਦਾ, ਬੱਚੇ ਲਈ ਜ਼ਿਆਦਾ ਫੀਲਿੰਗਸ ਹੁੰਦੀਆਂ ਨੇ ਕਿ ਹਾਏ ਮੇਰੇ ਬੱਚੇ ਨੂੰ ਇੱਦਾਂ। ਮੈਂ ਅਗਰ ਦੂਸਰਿਆਂ ਦੇ ਬੱਚਾ ਕੋਈ ਬਿਮਾਰ ਹੁੰਦਾ, ਉਸੇ ਵੇਲੇ ਮੈਨੂੰ ਫੋਨ ਕਰਦੀ ਹੈ, ਦੀਦੀ ਕੀ ਕਰੀਏ, ਕਿੱਦਾਂ ਕਰੀਏ, ਕੀ ਕਰਨਾ ਚਾਹੀਦਾ। ਔਰ ਉਹਦੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਮੈਂ ਕਿਸੇ ਤਰ੍ਹਾਂ ਕਿਸੇ ਦੀ ਹੈਲਪ ਕਰਾਂ। ਸੱਚੀ ਬਹੁਤ ਹੀ ਵਧੀਆ ਇੱਕ ਨੂੰਹ ਵੀ ਆ। ਔਰ ਜਦੋਂ ਉਹਨਾਂ ਦੀ ਸੱਸ ਦੀ ਡੈਥ ਹੋਈ ਸੀਗੀ ਔਰ ਮੈਨੂੰ ਦੋ ਦਿਨ ਬਾਅਦ ਪਤਾ ਚੱਲਿਆ, ਦੋ ਦਿਨ ਬਾਅਦ ਉਹਦਾ ਫੋਨ ਆਇਆ ਮੈਨੂੰ ਤੇ ਉਹਦੀ ਆਵਾਜ਼ ਭਾਰੀ ਸੀ। ਮੈਂ ਕਿਹਾ ਕੀ ਹੋ ਗਿਆ, ਤੇ ਵੀ ਠੀਕ ਨਹੀਂ ਹੈਗੀ ਤਬੀਅਤ? ਕਹਿੰਦੀ ਨਹੀਂ ਦੀਦੀ, ਮੰਮਾ ਦੀ ਡੈਥ ਹੋ ਗਈ ਆ, ਹਸਬੈਂਡ ਉਹਦੇ ਇੰਡੀਆ ਚਲ ਗਏ ਸੀਗੇ। ਔਰ ਮੈਂ ਜਦੋਂ ਘਰ ਗਈ, ਦੋ ਦਿਨ ਤੋਂ ਉਹਨਾਂ ਨੇ ਮਾਂ ਧੀ ਨੇ ਕੁਝ ਖਾਧਾ ਨਹੀਂ, ਸਿਰਫ ਬ੍ਰੈਡ। ਔਰ ਮੈਂ ਅਚਾਨਕ ਹੀ ਸਬਜ਼ੀ ਬਣਾਈ ਔਰ ਮੈਂ ਕੁਛ ਪਰੌਂਠੀਆਂ ਬਣਾਉਂਦੀ ਪਈ ਸੀਗੀ, ਮੈਂ ਚੱਲ ਲੈ ਜਾਂਦੀ ਹਾਂ ਹਨਾ, ਜੈਸਮੀਨ ਨੂੰ ਪਸੰਦ ਆਉਣਗੀਆਂ। ਔਰ ਮੈਂ ਜਾ ਕੇ ਦੇਖਿਆ ਕਿ ਖਾਣਾ ਵੀ ਨਹੀਂ ਖਾਧਾ। ਮੈਂ ਸਾਹਮਣੇ ਘਰ ਆ, ਮੈਨੂੰ ਦੱਸਿਆ ਨਹੀਂ। ਔਰ ਕਹਿੰਦੀ ਇੰਨੀ ਜ਼ਿਆਦਾ ਟੈਨਸ਼ਨ ਹੋ ਗਈ ਸੀਗੀ ਕਿ ਮੈਨੂੰ ਕੁਝ ਪਤਾ ਹੀ ਨਹੀਂ ਲੱਗਦਾ ਪਿਆ ਵੀ ਮੈਂ ਕਿਹਨੂੰ ਫੋਨ ਕਰਾਂ ਜਾਂ ਨਾ ਕਰਾਂ। ਔਰ ਮੈਂ ਆਪਣੀ ਲਾਈਫ ਵਿੱਚ ਪਹਿਲੀ ਨੂੰਹ ਵੇਖੀ ਜਿਹੜੀ ਆਪਣੀ ਸੱਸ ਵਾਸਤੇ ਰੋਂਦੀ ਪਈ ਆ। ਨਹੀਂ ਤੇ ਹੁਣ ਅੱਜ ਕੱਲ੍ਹ ਹਰ ਕੋਈ ਆਪਣੀ ਮਾਂ ਨੂੰ ਰੋਂਦਾ ਹੈ, ਸੱਸਾਂ ਨੂੰ ਕੋਈ ਨਹੀਂ ਰੋਂਦਾ। ਪਰ ਮੈਂ ਪਹਿਲੀ ਜਨਾਨੀ ਦੇਖੀ ਜਿਹਨੇ ਦੋ ਦਿਨ ਖਾਣਾ ਨਹੀਂ ਖਾਧਾ ਔਰ ਆਪਣੀ ਸੱਸ ਲਈ ਰੋਈ। ਔਰ ਮੈਂ ਇਹ ਗੱਲਾਂ ਤਾਂ ਕਰਦੀ ਪਈ ਆ ਕਿਉਂਕਿ ਮੈਨੂੰ ਉਹਦੇ ਤੋਂ ਬਹੁਤ ਇੱਕ ਰਿਸਪੈਕਟ ਮਿਲੀ ਆ, ਇੱਜ਼ਤ ਮਿਲੀ ਆ ਔਰ ਬਹੁਤ ਉਹਨੇ ਮੈਨੂੰ ਐਪਰੀਸ਼ੀਏਟ ਕੀਤਾ। ਔਰ ਮੈਂ ਵੀ ਚਾਹਾਂਗੀ ਕਿ ਮੈਂ ਵੀ ਕੁਛ ਉਹਦੇ ਬਾਰੇ ਬੋਲਾਂ, ਕਵਾਂ, ਤਾਂ ਜੋ ਮੈਨੂੰ ਖੁਦ ਨੂੰ ਵਧੀਆ ਲੱਗੇ, ਜੋ ਮੈਂ ਕਦੀ ਉਹਦੇ ਮੂੰਹ ਤੇ ਸ਼ਾਇਦ ਨਾ ਕਹਿ ਸਕਾਂ। ਤੜਕਾ ਸਾਡਾ ਕੰਪਲੀਟ ਹੈ। ਅਦਰਕ, ਲਸਣ, ਪਿਆਜ਼ ਸਾਰਾ ਕੁਝ ਭੁੰਨ ਲਿਆ। ਟਮਾਟਰ ਵੀ ਥੋੜਾ ਮੈਂ ਘੱਟ ਹੀ ਪਾਇਆ, ਅੱਧਾ ਟਮਾਟਰ ਪਾਇਆ, ਹਰੀ ਮਿਰਚ ਪਾਈ ਹੈ। ਹੁਣ ਵਿੱਚ ਕੋਈ ਮਸਾਲਾ ਐਡ ਨਹੀਂ ਕਰਨਾ, ਸਿੰਪਲ ਸਾਗ ਨੂੰ ਤੜਕਾ। ਉਹਦੇ ਬਾਰੇ ਮੈਂ ਕਹਿਣਾ ਚਾਹਾਂਗੀ ਕਿ ਉਹ ਇੱਕ ਦੁੱਖ ਉਹਦਾ ਆਪਣਾ ਦੁੱਖ ਹੁੰਦਾ ਹੈ। ਉਹਦੀ ਮੈਨੂੰ ਇਹ ਚੀਜ਼ ਬਹੁਤ ਹੀ ਵਧੀਆ ਲੱਗਦੀ ਆ। ਔਰ ਅੱਜ ਮੇਰਾ ਜੀ ਕੀਤਾ ਕਿ ਮੈਂ ਕੁਝ ਬੋਲਾਂ ਤੇ ਮੈਨੂੰ ਪ੍ਰਾਊਡ ਆ ਕਿ ਇੱਕ ਕੀ ਕਹਿੰਦੇ ਨਾ, ਦੁੱਖ ਵੰਡਾਉਣ ਵਾਲੀ ਇੱਕ ਭੈਣ ਹੈਗੀ ਆ ਮੇਰੇ ਕੋਲ ਇੱਥੇ। ਤੇ ਬਾਕੀ ਚੀਜ਼ਾਂ ਨੇ ਦੁੱਖ ਨਹੀਂ ਵੰਡਾਉਣਾ, ਦੁੱਖ ਤੇ ਇੱਕ ਇਨਸਾਨ ਹੀ ਇਨਸਾਨ ਦੇ ਨਾਲ ਵੰਡ ਸਕਦਾ ਹੈ ਨਾ। ਖੁਸ਼ੀ ਵੀ ਆਪਾਂ ਇਨਸਾਨ ਨਾਲ ਹੀ ਵੰਡ ਸਕਦੇ ਹਾਂ, ਪੈਸੇ ਨਾਲ, ਚੀਜ਼ਾਂ ਨਾਲ ਨਹੀਂ ਨਾ। ਕਈਆਂ ਨੂੰ ਹੁੰਦਾ ਕਿ ਸਾਡੇ ਕੋਲ ਜ਼ਿਆਦਾ ਕੁਛ ਆ ਜਾਏ, ਸ਼ਾਇਦ ਅਸੀਂ ਨਾ ਜ਼ਿਆਦਾ ਖੁਸ਼ ਹੋ ਜਾਂਗੇ, ਪਰ ਇਹਨਾਂ ਚੀਜ਼ਾਂ ਨਹੀਂ, ਇਨਸਾਨ ਇਨਸਾਨ ਨਾਲ ਹੀ ਖੁਸ਼ ਰਹਿਣਾ ਚਾਹੀਦਾ ਹੈ ਤੇ ਫਿਰ ਹੀ ਸਾਡੀ ਖੁਸ਼ੀ ਵੱਧਦੀ ਹੈ ਤੇ ਦੁੱਖ ਸਾਡੇ ਘਟਦੇ ਨੇ।
ਮੈਂ ਚਾਹਾਂਗੀ ਕਿ ਮੇਰੀ ਧੀ ਅਗਰ ਕਿਸੇ ਵਰਗੀ ਬਣੇ ਤੇ ਉਹ ਜਤਿੰਦਰ ਵਰਗੀ ਬਣੇ। ਮੇਰੀ ਗਵਾਂਢਣ ਕਹਿ ਲਓ ਜਾਂ ਛੋਟੀ ਭੈਣ ਕਹਿ ਲਓ, ਉਹਦੇ ਵਰਗੀ ਬਣੇ, ਇੱਕ ਵਧੀਆ ਇਨਸਾਨ, ਹਰ ਇੱਕ ਰਿਸ਼ਤਾ ਨਿਭਾਏ, ਦਿਲ ਤੋਂ ਨਿਭਾਏ। ਸਾਗ ਸਾਡਾ ਕੰਪਲੀਟ। ਹੈਲੋ ਜੀ, ਗੁੱਡ ਈਵਨਿੰਗ। ਹੁਣ ਸਾਡੇ ਸ਼ਾਮਾਂ ਪਈਆਂ ਨੇ ਇੱਥੇ ਔਰ ਅਸੀਂ ਦੁਪਹਿਰੇ ਸਾਗ ਨਾਲ ਰੋਟੀ ਖਾ ਲਈ ਸੀਗੀ। ਔਰ ਜੋਤ ਇੱਥੇ ਕੀ ਬਣਾਉਂਦਾ ਪਿਆ? ਜੋਤ, ਦੂਰਮ। ਇਹਨੂੰ ਇੱਥੇ ਕਹਿੰਦੇ ਨੇ ਦੂਰਮ। ਇਹ ਫਰੈਸ਼ ਰੋਟੀ ਬਣਾਈ ਹੈ ਜੋਤ ਨੇ, ਖੁਦ ਹੀ ਬਣਾਈ ਹੈ ਰੋਟੀ। ਔਰ ਇਹਦੇ ਉੱਪਰ sweet chilli,
Sweet chilli, sharp chilli, tomato chilli ਔਰ ਮਾਇਓਨੀਜ਼ ਥੋੜੀ ਪਾਈ ਹੈ ਮਿਕਸ।
ਕਿਹੜੀ ਕਿਹੜੀ ਚਿੱਲੀ? ਸਵੀਟ। ਰੋਟੀ ਖਾਣ ਦਾ ਨਵਾਂ ਤਰੀਕਾ, ਅਗਰ ਸਬਜ਼ੀ ਤੁਹਾਨੂੰ ਨਹੀਂ ਟੇਸਟੀ ਲੱਗਦੀ ਤੇ ਤੁਸੀਂ ਰੋਟੀ ਦੇ ਉੱਪਰ ਸਾਰੀਆਂ ਸੌਸਾਂ ਲਾ ਕੇ, ਜੋਤ ਨੇ ਦੋ ਤਿੰਨ ਸੌਸਾਂ ਦੇ ਨਾਮ ਦੱਸੇ ਨੇ, ਔਰ ਜਿਹੜਾ ਵੀ ਤੁਹਾਨੂੰ ਸੈਲਡ ਪਸੰਦ ਹੈ ਉੱਪਰ ਪਾ ਕੇ ਇਹਨੂੰ ਬਾਅਦ ਇਹਨੂੰ ਕਹਿ। ਜੋਤ ਕੁੱਕ ਖੀਰਾ ਕੱਟਦਾ ਪਿਆ ਆਪਣੇ ਆਪਣੇ।
ਇਹਨੂੰ ਇੰਨਾ ਵੀ ਛੋਟਾ ਨਾ ਬਣਾ ਦੇ।
ਇਹ ਹੁਣ ਇਹਦੇ ਵਿੱਚ ਸ਼ੇਫ ਆ ਗਿਆ, ਉਹ ਜਿਹੜਾ ਕੁਕਿੰਗ ਕੁਕਿੰਗ ਕਰਦੇ ਨੇ ਨਾ,
ਹਾਂ।
ਉਸੇ ਤਰੀਕੇ ਨਾਲ ਕਟਿੰਗ ਕਰਦਾ ਪਿਆ।
ਪਰ
ਉਹ ਹੁਣ ਇਹ ਖੀਰਾ ਜਿਹੜਾ ਖੀਰਾ ਇਹ ਹੈਗਾ, ਇਹ ਸਪਾਈਸ ਹੈ ਖੀਰਾ ਜਿਹੜਾ
ਪਰ ਇਹ ਮੈਨੂੰ ਕਿਹੜੇ ਐਂਗਲ ਤੋਂ ਦੂਰੋਂ ਲੱਗਣ ਦਿਆ।
ਖੀਰਾ ਵਾ, ਇਹ ਖੀਰਾ ਵਾ, ਗੁਰਕਨ ਗੁਰਕਨ ਹੈ ਉਹ ਗ੍ਰੀਨ ਵਾਲਾ,
ਮੈਂ ਦੂਰੋਂ ਨਿਕਲ ਮੈਨੂੰ ਦੂਰੋਂ ਨਿਕਲ
ਉਹ ਬਣਾਇਆ ਕਦੀ?
ਹਾਂ।
ਗ੍ਰੀਨ ਵਾਲਾ ਹੈ ਨਹੀਂ ਨਾ, ਗ੍ਰੀਨ ਵਾਲਾ ਹੈ ਨਹੀਂ। ਜੋਤ ਨੇ ਪਾਤਾ ਉੱਤੇ ਬਰੀਕ ਬਰੀਕ ਕੇਜ਼ੇ ਦਾ ਸਲਾਈਸ ਸੀ ਜਿਹੜਾ, ਉਹਨੂੰ ਕੱਟ ਕੇ।
ਇਹ ਅਗਮ ਜੋਤ ਆ, ਇਸੇ ਹੀ ਸਿੰਪਲ ਜਿਹਾ ਜੋਤ ਆ।
ਨਹੀਂ, ਜੋਤ ਜੋਤ ਸਿੰਪਲ ਜੋਤ, ਅਗਮ ਜੋਤ ਹੀ ਅੰਦਰ ਆ। ਅਗਮ ਕੱਟ ਕੇ ਪਿੱਛੇ ਜੋਤ ਰਹਿਣ ਦੋ, ਇਹ ਜੋਤ ਆ। ਔਰ ਨੂਰ ਤੂੰ ਡਰਾ ਵਿਚਾਰੇ ਨੂੰ, ਡਰਾਉਂਦੀ ਧਮਕਾਉਂਦੀ ਰਹਿੰਦੀ ਪੂਰਾ ਟਾਈਮ, ਉਹਨੂੰ ਡਰਾਉਂਦੀ ਧਮਕਾਉਂਦੀ ਆ।
ਹਾਂ।
ਹੈ ਹਾਂ, ਡਰਾਇਆ ਡਰਾਈ ਦਾ ਧਮਕਾਈ ਦਾ ਨਹੀਂ ਹੁੰਦਾ ਆਪਣੇ ਛੋਟੇ ਭਰਾ ਨੂੰ। ਛੋਟਾ ਵਾ ਤੇਰੇ ਤੋਂ ਹੈ ਜੋ ਛੋਟਾ ਨਾ,
ਦੋ ਸਾਲ ਹੀ।
ਦੋ ਸਾਲ ਹੀ ਆ, ਥੋੜੇ ਕਿ ਜ਼ਿਆਦਾ ਥੋੜੇ ਆ। ਤੂੰ ਪੁੱਤਾ ਨਾ ਉਹਨੂੰ ਛੋਟਾ ਸਮਝੇ, ਉਹ ਅਗਮ ਨਹੀਂ ਆ, ਉਹ ਜੋਤ ਆ। ਹੁਣ ਉਹਨੂੰ ਡਰਾਉਂਦੀ ਤਾਂ ਏਦਾਂ ਪੈਰ ਕਰਕੇ ਸੌਵੀਂ, ਏਦਾਂ ਨੂੰ ਮੂੰਹ ਕਰੀ, ਏਦਾਂ ਲੱਤਾਂ ਕਰੀ ਜੇ ਮੇਰੇ ਕਮਰੇ 'ਚ ਸੌਣਾ ਤੇ। ਪੂਰੀ ਪੂਰੀ ਇੰਸਟਰਕਸ਼ਨਸ ਦਿੰਦੀ ਉਹਨੂੰ ਸੌਣ ਦੀਆਂ ਵੀ ਤੂੰ ਕਿਹੜੇ ਤਰੀਕੇ ਨਾਲ ਸੌਣਾ ਹੈ ਨੂਰ। ਔਰ ਸਵੇਰ ਉਹਦਾ ਕੰਬਲ ਏਦਾਂ ਚੁੱਕ ਕੇ ਉੱਪਰ ਨੂੰ ਸੁੱਟਦੀ ਆ, ਉੱਠ ਜਾ ਟਾਈਮ ਹੋ ਗਿਆ। ਜੋਤ ਕਿੱਦਾਂ ਕਹਿੰਦੀ ਹੁੰਦੀ ਆ, ਉੱਠ ਜਾ ਟਾਈਮ ਹੋ ਗਿਆ। ਜੋਤ ਵਿਚਾਰਾ ਭਾਵੇਂ ਸੁਪਨੇ 'ਚ ਹੋਵੇ, ਸੁਪਨੇ ਲੈਂਦਾ ਹੋਵੇ, ਮੈਂ ਇੰਡੀਆ ਗਿਆ, ਮੈਂ ਚਾਚੂ ਨਾਲ ਕੰਮ ਕਰਦਾ, ਜਦੋਂ ਸਾਹਮਣੇ ਦੇਖਿਆ ਨੂਰ ਉੱਠ ਜਾ, ਨੂਰ ਦਾ ਮੂੰਹ ਦੇਖ ਕੇ ਡਰ ਜਾਂਦਾ ਹੋਣਾ ਵੀ ਆਹ ਕੌਣ ਆਈ। ਮੈਂ ਤੇ ਇੰਡੀਆ ਦੇ ਇੰਡੀਆ ਦੇ ਸੁਪਨੇ ਦੇਖਣ ਦਿਆ ਹੈ। ਵਧੀਆ ਵਧੀਆ ਇਹ ਕੌਣ ਆ ਗਿਆ? ਰੋਟੀ ਹੋ ਗਈ ਕੰਪਲੀਟ।
ਨਹੀਂ ਹੋਈ ਹਜੇ, ਨਹੀਂ ਹੋਈ ਹਜੇ ਕੰਪਲੀਟ।
ਟਮਾਟਰ ਹੈ। ਦੂਰਮ ਦੂਰਮ ਵੀ ਉੱਪਰ ਪੈ ਇਹ ਨਹੀਂ, ਦੂਰਮ ਨਹੀਂ, ਦੂਰਮ ਤੇ ਮਤਲਬ ਪੂਰੇ ਪ੍ਰੋਸੈਸ ਦਾ ਨਾਮ ਆ, ਰੈਸਪੀ ਜਿਹੜੀ ਵੀ ਹੈਗੀ ਆ। ਮੈਂ ਕਿਹਾ ਦੂਰਮ ਉੱਤੇ ਪੈ ਗਿਆ। ਓਹ, ਮੈਂ ਜੋਤ ਜੋਤ ਬਣ ਗਈ ਅੱਜ।
ਟਮਾਟਰ।
ਹੁਣ ਉੱਪਰ ਟਮਾਟਰ ਪੈ ਗਿਆ।
ਪਰ ਜੋਤ ਤੋਂ ਘੱਟ ਬਣੀ ਆ।
ਟਮਾਟਰ, ਖੀਰਾ ਔਰ ਪੱਤਾ ਪੱਤਾ ਸਲਾਦ ਹੈ ਨਾ, ਆਈਸ ਬਰਗਰ ਨੂੰ ਕਹਿੰਦੇ, ਸਾਰਾ ਕੁਝ ਪੈ ਗਿਆ। ਔਰ ਨੂਰਾ ਇਜ਼ ਨੂਰਾ ਨਾ ਛੇੜੋ ਦੀਆਂ ਚੀਜ਼ਾਂ ਨੂੰ। ਦੇਖੋ ਦੇਖੋ,
ਮਮਾ ਨੇ
ਹੈ ਇਹ ਕੀ ਕਰਨ ਲੱਗਾ ਹੈ?
ਉੱਪਰ ਪਾਉਣੇ ਆ।
ਛੀ ਛੀ
ਪਿਛਲੀ ਵਾਰੀ ਵੀ ਮੈਂ ਪਾਈ ਸੀ।
ਆਸੋ, ਪਰ ਧਿਆਨ ਨਾ ਪਾਈ, ਚੈੱਕ ਕਰਕੇ ਕੁਝ ਰੈਸਪੀ ਸਾਈਡ ਇਫੈਕਟ ਨਾ ਹੋ ਜੇ ਦਾ। ਸਹੀ ਹੈ, ਓਕੇ ਹੈ। ਚੌਲ ਚਾਵਲ ਪਏ ਕੱਲ ਦੇ ਬਣੇ ਸੀਗੇ। ਔਰ ਜੋਤ ਕਹਿੰਦਾ ਮੈਂ ਇਹਨਾਂ ਨੂੰ
ਉਹ ਕਿ ਪਹਿਲਾਂ ਸਲਾਦ ਖਾਣਾ ਪੈਂਦਾ ਆ, ਸੁੱਕਾ ਸੁੱਕਾ ਲੱਗਦਾ ਹੈ।
ਰਾਈਸ ਨੂੰ ਆਸੋ ਰਾਈਸ ਨੂੰ ਗਰਮ ਕਰਕੇ ਉੱਪਰ ਥੋੜਾ ਸਪ੍ਰਿੰਕਲ ਕਰਾਂਗਾ। ਪਤਾ ਨਹੀਂ ਕਿਹੜੀ ਰੈਸਪੀ ਹੈ, ਕਿ ਕੀ ਨਾਮ ਹੈ ਇਸ ਰੈਸਪੀ ਦਾ ਨਾਮ।
ਦੂਰਾ ਚਿਕਨ।
ਲਾਸਟ ਪ੍ਰੋਸੈਸ
ਚਾਵਲ ਚਾਲ।
ਐਂਡ ਤੇ ਉੱਪਰ ਰਾਈਸ ਪਾਤੇ ਨੇ ਔਰ ਇੱਕ ਰੋਟੀ ਨੂੰ ਦੇਖੋ ਇਹਨੇ ਕਿੰਨੇ ਵਧੀਆ ਤਰੀਕੇ ਨਾਲ ਪੂਰੇ ਸੈਲਡ ਪਾ ਕੇ, ਸੌਸਾਂ ਪਾ ਕੇ, ਸੈਲਡ ਪਾ ਕੇ, ਸਾਰਾ ਕੁਝ ਵਧੀਆ ਕਰਕੇ ਉੱਤੇ ਰਾਈਸ ਪਾ ਕੇ ਕੰਪਲੀਟ ਰੈਸ।
ਪਾਪਾ ਨੂੰ ਕਹਿ।
ਨੂਰ ਨੇ ਵੀ ਖਾ ਲਿਆ ਦੂਰਮ, ਜਿਹੜਾ ਜੋਤ ਨੇ ਰੈਸਪੀ ਬਣਾਈ ਸੀਗੀ, ਨੂਰਾ ਨੇ ਵੀ ਸੇਮ ਖਾਧੀ ਹੈ। ਰਜਾਈ ਇੱਥੇ ਪਈ ਰਹਿੰਦੀ ਕਿਉਂਕਿ ਠੰਡ ਹੁੰਦੀ ਹੈ, ਉਹਦਾ ਕਰਕੇ ਰਜਾਈ ਮੈਂ ਇੱਕ ਇੱਥੇ ਹਮੇਸ਼ਾ ਸੋਫੇ ਤੇ ਵੀ ਰੱਖ ਛੱਡਦੀ ਆ ਤਾਂ ਜੋ ਕਿ ਇਹਨੇ ਬਹਿਣਾ ਹੋਵੇ। ਇੱਥੇ ਅਗਮ ਚਾਦਰ ਲੈ ਕੇ ਬੈਠਾ ਹੋਇਆ ਹੈ। ਅਗਮ ਪੀਣ ਲੱਗਾ ਦੁੱਧੂ। ਅਗਮ ਨੇ ਵੀ ਰੋਟੀ ਖਾ ਲਈ ਹੈ। ਅਗਮ, ਰੋਟੀ ਖਾ ਲਈ? ਜੋਤ ਨੇ ਵੀ ਆਪਣਾ ਖਾਣਾ ਖਾ ਲਿਆ ਔਰ ਜੋਤ ਹੁਣ ਦੁੱਧ ਪੀਂਦਾ ਪਿਆ ਔਰ ਇੱਕ ਬਨਾਨਾ ਖਾਂਦਾ ਪਿਆ ਔਰ ਇੱਕ ਰੋਟੀ ਦਾ ਦੂਰਮ ਬਣਾ ਕੇ ਖਾ ਲਿਆ, ਹਨਾ। ਚਲੋ ਜੀ, ਇੱਥੇ ਹੀ ਵੀਡੀਓ ਦਾ ਆਪਣੀ ਦਾ ਐਂਡ ਕਰਦੇ ਹਾਂ। ਅਗਰ ਸਾਡੀ ਵੀਡੀਓ ਤੁਹਾਨੂੰ ਪਸੰਦ ਆਈ, ਲਾਈਕ ਕਰਿਓ,
ਸ਼ੇਅਰ ਕਰਾਂ, ਕਮੈਂਟ ਕਰਾਂ।
ਕਮੈਂਟ ਕਰਿਓ। ਓਕੇ, ਬਾਏ, ਮਿਲਦੇ ਹਾਂ ਨੈਕਸਟ ਵੀਡੀਓ 'ਚ।
Bye bye.
Good night, bye bye, ਸਤਿ ਸ਼੍ਰੀ ਅਕਾਲ।